ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਉਹਨੇ ਘਰ ਘਰ ਜਾ ਕੇ ਰਾਸ਼ਨ ਵੀ ਇਕੱਠਾ ਕਰਿਆ ਤੇ ਪਸ਼ੂਆਂ ਵਾਸਤੇ ਹਰਾ ਚਾਰਾ, ਸਾਈਲੇਜ ਅਤੇ ਤੂੜੀ ਦੀ ਸੇਵਾ। ਲੋੜਵੰਦ ਪਰਿਵਾਰ ਵੀ ਸੀ, ਗਰੀਬ ਪਰਿਵਾਰ ਸੀ, ਉਹਨੇ ਚਾਹੇ 10 ਰੁਪਏ ਚਾਹੇ 20 ਰੁਪਏ ਵੀ ਦਿੱਤੇ ਤੇ ਕਿਸੇ ਨੇ ਜਿੰਨੀ ਆਪਦੀ ਸ਼ਰਧਾ ਅਨੁਸਾਰ ਜਿੰਨੀ ਵੀ ਦੇ ਸਕਦਾ ਸੀ ਉਸਨੇ ਦਿੱਤੇ। ਤੇ ਟਰਾਲੀਆਂ ਤਾਂ ਸਾਡੇ ਕੋਲ ਹੀ ਰਾਸ਼ਨ ਦੀਆਂ ਨੇ, ਸਾਈਲੇਜ ਦੀਆਂ ਨੇ ਤੇ ਸੱਤੇ ਟਰਾਲੀਆਂ ਸਾਡੇ ਕੋਲੇ ਤੂੜੀ ਦੀਆਂ ਨੇ ਜੀ। 14 ਟਰਾਲੀਆਂ ਪਿੰਡ ਦੇ ਵਿੱਚੋਂ ਤੇ ਤੁਸੀਂ ਆਪ ਹਿਸਾਬ ਲਾ ਸਕਦੇ ਹੋ, ਸ਼ਾਇਦ ਸਾਡੀ 3000 ਸਾਡੀ ਆਬਾਦੀ ਆ ਤੇ 1500 1300 ਸਾਡੇ ਪਿੰਡ ਦੀ ਵੋਟ ਹੈਗੀ ਤੇ ਇੰਨੇ ਛੋਟੇ ਪਿੰਡ ਦੇ ਵਿੱਚੋਂ ਇੰਨੀ ਸੇਵਾ ਇਕੱਠੀ ਹੋਣੀ ਆਪਦੇ ਵਾਸਤੇ ਵੀ। ਤੇ NRI ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਅਤੇ ਇੱਕ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ, ਸਾਨੂੰ ਪਿੰਡ ਤੋਂ ਬਾਹਰ ਵੀ ਸਾਡੇ ਰੈੱਡ ਐਪਲ ਹੋਟਲ ਦੇ ਮਾਲਕ ਨੇ ਤੇ ਉਹਨਾਂ ਦੇ ਸਟਾਫ ਨੇ, ਜਿੰਨੀ ਉਹਨਾਂ ਤੋਂ ਸਹਾਇਤਾ ਉਹ ਦੇ ਸਕਦੀ ਸੀ, ਉਹਨਾਂ ਨੇ ਸਾਨੂੰ ਬਹੁਤ ਦਿਲ ਖੋਲ ਕੇ ਸਹਾਇਤਾ ਦਿੱਤੀ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਰੇ ਪਿੰਡ ਦੇ ਏਕੇ ਨਾਲ ਗੁਰੂ ਘਰ ਅਸੀਂ ਅਨਾਊਂਸਮੈਂਟ ਕਰਾ ਕੇ ਜੀ, ਪਿੰਡ ਦਾ ਬੱਚੇ ਬੱਚੇ ਨੇ ਸਾਡਾ ਸਾਥ ਦਿੱਤਾ ਜੀ ਇਹ ਚੀਜ਼ 'ਚ। ਸਾਰਾ ਸਾਡਾ ਇਹਨੂੰ ਉੱਥੇ ਤੱਕ ਪਹੁੰਚਾਉਣ ਤੇ ਸਾਡਾ 5 ਲੱਖ ਰੁਪਏ ਤੱਕ ਦਾ ਖਰਚਾ ਆ ਜਾਣਾ ਜੀ। 2 ਲੱਖ ਰੁਪਏ ਦਾ ਚਾਰਜ ਜੀ, ਬਾਕੀ ਰਾਸ਼ਨ ਪਾਣੀ ਤੇ ਹੋਰ ਤੇ ਟਰੈਕਟਰਾਂ ਦਾ ਡੀਜ਼ਲ ਵਗੈਰਾ, ਇਹ ਸਾਰਾ ਇਹ ਮੁੰਡਿਆਂ ਨੇ ਓਟ ਲਿਆ ਜੀ। ਇਹ ਅਸੀਂ ਮਤਲਬ ਕਿ ਜਿਹੜਾ ਲੋਕਾਂ ਨੇ ਸਰਦਾ ਸਮਾਨ ਦਿੱਤਾ, ਉਹਦੇ ਵਿੱਚੋਂ ਅਸੀਂ ਕੁਝ ਨਹੀਂ ਪਾਉਣਾ ਜੀ। ਇਹ ਸਾਰੇ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਨੇ ਮਤਲਬ ਕਿ ਡੀਜ਼ਲ ਲੱਖ ਦਾ ਪਵੇ, 2 ਲੱਖ ਦਾ ਪਵੇ, ਇਹ ਸਾਰਾ ਅਸੀਂ ਮੁੰਡਿਆਂ ਨੇ ਆਪਣੇ ਪੱਲੋਂ ਹੀ ਫੂਕਣਾ ਜੀ।
ਸੱਤ ਟਰਾਲੀਆਂ ਤੂੜੀ ਦੀਆਂ ਨੇ ਜੀ ਤੇ ਤਕਰੀਬਨ 20 ਤੋਂ 21 ਕੁਇੰਟਲ ਆਟਾ ਹੈ ਜੀ ਜੋ ਪੈਕਿੰਗ ਹੋਇਆ ਤੇ ਤਕਰੀਬਨ 400 ਪੇਟੀ ਪਾਣੀ ਦੀ ਹੈ ਜੀ। ਮਾਰਚ ਆ ਕੇ ਪਾਣੀ ਵਾਪਸ ਹੋ ਗਿਆ, ਅਸੀਂ ਉੱਥੇ ਜਾ ਰਹੇ ਹਾਂ। ਅਸੀਂ ਹੁਣ gurdaspur ਸਾਈਡ ਜਾਣਾ ਜੀ। ਉੱਥੇ ਬਹਿਰਾਮਪੁਰ ਪਿੰਡ ਹੈ ਤੇ ਇੱਕ ਆਪਣਾ ਪਿੰਡ ਹੈ ਜੀ ਉੱਥੇ ਠੱਠੀ, ਤੇ ਇੱਕ ਪਿੰਡ ਹੈ ਜੀ ਉੱਥੇ ਗਾਲਰੀ, ਮਤਲਬ ਕਿ ਬਾਕੀ ਜਿਵੇਂ ਜਿਵੇਂ ਅੱਗੇ ਅੱਗੇ ਅਸੀਂ ਪਾਣੀ ਦੀ ਮਾਰ 'ਚ ਆਏ ਆਂਗੇ। ਪਾਣੀ ਇਸ ਟਾਈਮ ਸਾਡੇ ਹੈ ਨਹੀਂ, ਸਾਨੂੰ ਸਭ ਤੋਂ ਜ਼ਿਆਦਾ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਸਾਨੂੰ ਲੋੜ ਹੈ ਜੀ ਇਸ ਟਾਈਮ ਮਤਲਬ ਕਿ ਡੰਗਰਾਂ ਲਈ ਅਚਾਰ ਦੀ, ਤੂੜੀ ਦੀ। ਕੋਲ ਸੰਪਰਕ ਕਰਕੇ ਜਾਓ, ਕਿਉਂਕਿ ਨਹੀਂ ਤਾਂ ਉਹ ਕੋਈ ਐ ਨਹੀਂ ਜੀ, ਆਪਾਂ ਰੋਡਾਂ ਤੇ ਲਾਇਆ ਜੀ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਜੀ। ਉਹੀ ਆਪਾਂ ਇੱਕ ਜਾਂ ਫੋਟੋਆਂ ਲਈ ਜਾਏ ਜਾਈਏ ਲੈ ਕੇ 10 ਰੁਪਏ ਦਾ ਸਮਾਨ ਹੈ ਨਾ ਜੀ, ਉਹ ਜਾਏ ਜੀ, ਉਹ ਵੀ ਚੀਜ਼ ਵਧੀਆ ਹੈਗੀ। ਪਰ ਸੇਵਾ ਕਰੋ, ਜ਼ਰੂਰ ਕਰੋ, ਪਰ ਇਹ ਹੈ ਵੀ ਜਿੱਧਰੋਂ ਹੁਣ ਪਾਣੀ ਵਾਪਸ ਮੁੜ ਰਿਹਾ ਤਕਰੀਬਨ ਉੱਧਰ ਵੀ ਜਾਓ ਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਮੇਰਾ ਨਾਮ ਬਲਜਿੰਦਰ ਸਿੰਘ ਜੀ, ਪਿੰਡ ਬਾਲਦ ਖੁਰਦ।
ਹੜ੍ਹ ਪੀੜਤਾਂ ਲਈ ਕੀ ਉਪਰਾਲਾ ਕੀਤਾ ਗਿਆ ਅੱਜ ਤੁਹਾਡੇ ਪਿੰਡ ਵੱਲੋਂ?
ਹੜ੍ਹ ਪੀੜਤਾਂ ਲਈ ਅੱਜ ਆਪਦੇ ਰੂਹ ਨੂੰ ਵੀ ਬਹੁਤ ਸਕੂਨ ਦੀ ਗੱਲ ਆ ਗਈ। ਅੱਜ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਸਾਥੀ ਨੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਿਆਸਤ ਤੋਂ ਉੱਪਰ ਉੱਠ ਕੇ ਅਤੇ ਸਾਰੀ ਸਮੂਹ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ, ਸਾਰਿਆਂ ਨੇ ਹੜ੍ਹ ਪੀੜਤਾਂ ਵਾਸਤੇ ਤੇ ਪਹਿਲ ਦੇ ਆਧਾਰ ਤੇ ਸਾਰਿਆਂ ਨੇ ਇੱਕ ਅਸੀਂ ਪਿਛਲੇ ਕਈ ਦਿਨਾਂ ਤੋਂ ਦੇਖਦੇ ਆ ਰਹੇ ਹਾਂਗੇ ਘਰ ਘਰ ਜਾ ਕੇ, ਐਵੇਂ ਵੀ ਨਹੀਂ ਹੈਗਾ ਵੀ ਅਸੀਂ ਇੱਕਦਮ ਕੋਈ ਗਏ ਤਾਂ ਮੁੱਲ ਲੈ ਕੇ ਆ ਗਏ। ਸਭ ਨੇ ਘਰ ਘਰ ਜਾ ਕੇ ਰਾਸ਼ਨ ਵੀ ਇਕੱਠਾ ਕਰਿਆ ਤੇ ਪਸ਼ੂਆਂ ਵਾਸਤੇ ਹਰਾ ਚਾਰਾ, ਸਾਈਲੇਜ ਅਤੇ ਤੂੜੀ ਦੀ ਸੇਵਾ ਹਰ ਘਰ ਚੋਂ। ਇੱਕ ਸਾਨੂੰ ਬਹੁਤ ਇੱਕ ਜੋ ਸਭ ਸਕੂਨ ਦੇਣ ਵਾਲੀ ਗੱਲ ਸੀ ਕਿ ਸਾਡੇ ਪਿੰਡ ਦੇ ਵਿੱਚ ਜੋ ਵੀ ਲੋੜਵੰਦ ਪਰਿਵਾਰ ਵੀ ਸੀ, ਗਰੀਬ ਪਰਿਵਾਰ ਸੀ, ਉਹਨੇ ਚਾਹੇ 10 ਰੁਪਏ ਚਾਹੇ 20 ਰੁਪਏ ਵੀ ਦਿੱਤੇ ਤੇ ਕਿਸੇ ਨੇ ਜਿੰਨੀ ਆਪਦੀ ਸ਼ਰਧਾ ਅਨੁਸਾਰ ਜਿੰਨੀ ਵੀ ਦੇ ਸਕਦਾ ਸੀ ਉਸਨੇ ਦਿੱਤੇ। ਤੇ ਪਿੰਡ ਦੇ ਇਕੱਲੇ ਇਕੱਲੇ ਘਰ ਦੇ ਵਿੱਚੋਂ ਅਸੀਂ ਅੱਜ ਲੋੜਵੰਦਾਂ ਵਾਸਤੇ ਰਾਸ਼ਨ ਅਤੇ ਪਸ਼ੂਆਂ ਵਾਸਤੇ ਹਰੇ ਚਾਰੇ ਦੀ ਸੇਵਾ ਲੈ ਕੇ ਜਾ ਰਹੇ ਹਾਂਗੇ ਹੜ੍ਹ ਪੀੜਤਾਂ ਵਾਸਤੇ। ਤੇ ਬਹੁਤ ਰੂਹ ਨੂੰ ਸਕੂਨ ਦੇਣ ਵਾਲੀ ਗੱਲ ਆ, ਪਿੰਡ ਦੀ ਏਕਤਾ ਦੇਖ ਕੇ ਸਭ ਤੋਂ ਵੱਧ ਖੁਸ਼ੀ ਹੋਈ।
ਜੀ, ਕਿੰਨੀਆਂ ਟਰਾਲੀਆਂ ਲੈ ਕੇ ਜਾ ਰਹੇ?
7 ਟਰਾਲੀਆਂ ਤਾਂ ਸਾਡੇ ਕੋਲ ਹੀ ਰਾਸ਼ਨ ਦੀਆਂ ਨੇ, ਸਾਈਲੇਜ ਦੀਆਂ ਨੇ, ਤੇ 7 ਟਰਾਲੀਆਂ ਸਾਡੇ ਕੋਲੇ ਤੂੜੀ ਦੀਆਂ ਨੇ ਜੀ। 14 ਟਰਾਲੀਆਂ ਪਿੰਡ ਦੇ ਵਿੱਚੋਂ। ਤੇ ਤੁਸੀਂ ਆਪ ਹਿਸਾਬ ਲਾ ਸਕਦੇ ਹੋ, ਸ਼ਾਇਦ ਸਾਡੀ 3000 ਸਾਡੀ ਆਬਾਦੀ ਆ ਤੇ 1500 1300 ਸਾਡੇ ਪਿੰਡ ਦੀ ਵੋਟ ਹੈਗੀ। ਤੇ ਇੰਨੇ ਛੋਟੇ ਪਿੰਡ ਦੇ ਵਿੱਚੋਂ ਇੰਨੀ ਸੇਵਾ ਇਕੱਠੀ ਹੋਣੀ ਆਪਦੇ ਵਾਸਤੇ ਵੀ। ਤੇ NRI ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਅਤੇ ਸਾਰੇ ਪਿੰਡ ਦੇ ਇਕੱਲੇ ਇਕੱਲੇ ਜੀ ਨੇ, ਛੋਟੇ ਛੋਟੇ ਬੱਚਿਆਂ ਨੇ, 5 ਸਾਲ ਦੀ ਉਮਰ ਤੋਂ ਲੈ ਕੇ 2 ਸਾਲ ਦੀ ਉਮਰ ਤੋਂ ਲੈ ਕੇ ਬਜ਼ੁਰਗਾਂ ਤੱਕ, ਨੌਜਵਾਨਾਂ ਤੱਕ, ਹਰੇਕ ਨੇ ਜਿੰਨਾ ਸਾਥ ਦੇ ਸਕਦੇ ਸੀ ਦਿੱਤਾ। ਤੇ ਇੱਕ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ, ਸਾਨੂੰ ਪਿੰਡ ਤੋਂ ਬਾਹਰ ਵੀ ਸਾਡੇ ਰੈੱਡ ਐਪਲ ਹੋਟਲ ਦੇ ਮਾਲਕ ਨੇ ਤੇ ਉਹਨਾਂ ਦੇ ਸਟਾਫ ਨੇ, ਜਿੰਨੀ ਉਹਨਾਂ ਤੋਂ ਸਹਾਇਤਾ ਉਹ ਦੇ ਸਕਦੇ ਸੀ, ਉਹਨਾਂ ਨੇ ਸਾਨੂੰ ਬਹੁਤ ਦਿਲ ਖੋਲ੍ਹ ਕੇ ਸਹਾਇਤਾ ਦਿੱਤੀ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ।
ਅੱਛਾ ਜੀ, ਪਿੰਡ?
ਪਿੰਡ ਬਾਲਦ ਖੁਰਦ ਜੀ।
ਠੀਕ ਹੈ ਤਲਵਿੰਦਰ ਜੀ, ਉਪਰਾਲਾ ਕਿਵੇਂ ਕਰਿਆ? ਪਿੰਡ 'ਚ ਹੀ ਇਕੱਠਾ ਕੀਤਾ ਸਾਰਾ ਸਮਾਨ?
ਹਾਂਜੀ, ਬਿਲਕੁਲ, ਅਸੀਂ ਇਹ ਪਿੰਡ 'ਚੋਂ ਇਕੱਠਾ ਕਰਿਆ ਸਾਰਾ ਸਮਾਨ, ਨੌਜਵਾਨਾਂ ਨੇ ਇਕੱਠੇ ਹੋ ਕੇ ਕਰਿਆ ਜੀ। ਸਾਰੇ ਪਿੰਡ ਦੇ ਏਕੇ ਨਾਲ ਗੁਰੂ ਘਰ ਅਸੀਂ ਲੌਸਮੈਂਟ ਕਰਾ ਕੇ ਜੀ, ਪਿੰਡ ਦਾ ਬੱਚੇ ਬੱਚੇ ਨੇ ਸਾਡਾ ਸਾਥ ਦਿੱਤਾ ਜੀ ਇਹ ਚੀਜ਼ 'ਚ। ਤੇ ਜਿਹੜੇ ਘਰ ਕੋਲ ਵੀ ਅਸੀਂ ਗਏ, ਸਾਨੂੰ ਕਿਸੇ ਨੇ ਖਾਲੀ ਬਿਲਕੁਲ ਨਹੀਂ ਮੋੜਿਆ ਜੀ। ਜਿੰਨੀ ਜਿਸ ਨੂੰ ਸੇਵਾ ਲਾਈ, ਵੱਧ ਚੜ੍ਹ ਕੇ ਉਹਨੇ ਸਾਨੂੰ ਸੇਵਾ ਦਿੱਤੀ ਹੈ ਜੀ, ਜਿਹਦੇ ਨਾਲ ਅਸੀਂ ਐਡਾ ਉਪਰਾਲਾ ਕਰ ਸਕੇ ਜੀ।
ਠੀਕ ਹੈ, ਕਿੰਨਾ ਕੁ ਸਮਾਨ ਆ, ਕਿੰਨੀ ਕੁ ਕੀਮਤ ਦਾ ਸਮਾਨ ਆ ਇਹ?
ਕੀਮਤ ਤਾਂ ਦੇਖੋ ਜੀ, ਸਾਰਾ ਸਾਡਾ ਇਹਨੂੰ ਉੱਥੇ ਤੱਕ ਪਹੁੰਚਾਉਣ ਤੇ ਸਾਡਾ 5 ਲੱਖ ਰੁਪਏ ਤੱਕ ਦਾ ਖਰਚਾ ਆ ਜਾਣਾ ਜੀ। ਤੇ 5 ਲੱਖ ਤੇ ਇਹਦੇ ਜਿਹਦੇ ਵਿੱਚੋਂ ਅਸੀਂ ਨੀਅਰ ਅਬਾਊਟ 2.25 ਲੱਖ ਰੁਪਏ ਦਾ ਚਾਰਜ ਜੀ, ਬਾਕੀ ਰਾਸ਼ਨ ਪਾਣੀ ਤੇ ਹੋਰ ਤੇ ਟਰੈਕਟਰਾਂ ਦਾ ਡੀਜ਼ਲ ਵਗੈਰਾ, ਇਹ ਸਾਰਾ ਇਹ ਮੁੰਡਿਆਂ ਨੇ ਓਟ ਲਿਆ ਜੀ। ਇਹ ਅਸੀਂ ਮਤਲਬ ਕਿ ਜਿਹੜਾ ਲੋਕਾਂ ਨੇ ਸਰਦਾ ਸਮਾਨ ਦਿੱਤਾ, ਉਹਦੇ ਵਿੱਚੋਂ ਅਸੀਂ ਕੁਝ ਨਹੀਂ ਪਾਉਣਾ ਜੀ। ਇਹ ਸਾਰੇ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਨੇ ਮਤਲਬ ਕਿ ਡੀਜ਼ਲ ਲੱਖ ਦਾ ਪਵੇ, 2 ਲੱਖ ਦਾ ਪਵੇ, ਇਹ ਸਾਰਾ ਅਸੀਂ ਮੁੰਡਿਆਂ ਨੇ ਆਪਣੇ ਪੱਲੋਂ ਹੀ ਫੂਕਣਾ ਜੀ।
ਬਿਲਕੁਲ, ਹੁਣ ਤਿਆਰੀ ਆ, ਸਾਰੇ ਤਿਆਰ ਬਰ ਤਿਆਰ?
ਹਾਂਜੀ, ਬਿਲਕੁਲ ਤਿਆਰ ਨੇ ਸਾਰੇ, ਜੋਸ਼ ਪੂਰਾ ਜੀ, ਮੁੰਡਿਆਂ ਸਾਰੇ ਤਿਆਰ ਨੇ ਜੀ।
ਠੀਕ ਹੈ।
ਹਾਂਜੀ।
ਮਹਿੰਦਰੀ ਸਿੰਘ ਹੈ ਜੀ।
ਅੱਛਾ ਇੰਦਰ ਜੀ, ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ?
ਅਸੀਂ ਜੀ ਪਿੰਡ ਦੇ ਵਿੱਚੋਂ ਤਕਰੀਬਨ ਜੋ ਵੀ ਸਾਨੂੰ ਰਸ ਮਤਲਬ ਕਿ ਮਾਇਆ ਇਕੱਠੀ ਹੋਈ, ਉਹਦੇ ਵਿੱਚੋਂ ਅਸੀਂ ਤਕਰੀਬਨ 2 ਲੱਖ, 2.25 ਲੱਖ ਦਾ ਅਚਾਰ ਲੈ ਕੇ ਜਾ ਰਹੇ ਹਾਂ ਜੀ, ਤੇ 7 ਟਰਾਲੀਆਂ ਤੂੜੀ ਦੀਆਂ ਨੇ ਜੀ, ਤੇ ਤਕਰੀਬਨ 21 ਤੋਂ 20 ਤੋਂ 21 ਕੁਇੰਟਲ ਆਟਾ ਹੈ ਜੀ ਜੋ ਪੈਕਿੰਗ ਹੋਇਆ, ਤੇ ਤਕਰੀਬਨ 400 ਪੇਟੀ ਪਾਣੀ ਦੀ ਹੈ ਜੀ।
ਤੇ ਉਹ ਸਾਨੂੰ ਮਤਲਬ ਕਿ ਅਸੀਂ ਇਹ ਨਹੀਂ ਹੈਗਾ ਜੀ ਅਸੀਂ ਕੋਈ ਉਸ ਪਾਸੇ ਨਹੀਂ ਜਾ ਰਹੇ ਵੀ ਹਾਂ ਜੀ ਉੱਥੇ ਅਸੀਂ ਕੋਈ ਸੋਸੇਬਾਜ਼ੀ ਕਰਨੀ ਜਾਂ ਹੋਰ, ਉੱਥੇ ਨਹੀਂ ਜੀ, ਜਿੱਥੇ ਮਤਲਬ ਕਿ ਹੜ੍ਹਾਂ ਦੀ ਮਾਰ 'ਚ ਆ ਕੇ ਪਾਣੀ ਵਾਪਸ ਹੋ ਗਿਆ, ਅਸੀਂ ਉੱਥੇ ਜਾ ਰਹੇ ਹਾਂ। ਅਸੀਂ ਹੁਣ gurdaspur ਸਾਈਡ ਜਾਣਾ ਜੀ, ਉੱਥੇ ਬਹਿਰਾਮਪੁਰ ਪਿੰਡ ਹੈ ਤੇ ਇੱਕ ਆਪਣਾ ਪਿੰਡ ਹੈ ਜੀ ਉੱਥੇ ਠੱਠੀ, ਤੇ ਇੱਕ ਪਿੰਡ ਹੈ ਜੀ ਉੱਥੇ ਗਾਲਰੀ, ਮਤਲਬ ਕਿ ਬਾਕੀ ਜਿਵੇਂ ਜਿਵੇਂ ਅੱਗੇ ਅੱਗੇ।
ਸੰਪਰਕ ਤੁਹਾਡਾ ਸਿੱਧੀ ਗੱਲਬਾਤ ਉਹਨਾਂ ਨਾਲ?
ਉਹਨਾਂ ਨਾਲ ਹੋਈ ਹੈ ਜੀ। ਹਾਂ, ਉਹ ਕਹਿੰਦੇ ਵੀ ਅਸੀਂ ਪਾਣੀ ਦੀ ਮਾਰ 'ਚ ਆਏ ਆਂਗੇ, ਪਾਣੀ ਇਸ ਟਾਈਮ ਸਾਡੇ ਹੈ ਨਹੀਂ, ਸਾਨੂੰ ਸਭ ਤੋਂ ਜ਼ਿਆਦਾ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਲੋੜ ਹੈ ਜੀ ਇਸ ਟਾਈਮ ਮਤਲਬ ਕਿ ਡੰਗਰਾਂ ਲਈ ਅਚਾਰ ਦੀ, ਤੂੜੀ ਦੀ, ਬਸ ਮੇਨ ਇਹ ਹੈ ਜੀ।
ਪਾਣੀ ਘਟ ਗਿਆ ਜਿੱਥੇ ਜਾਵੋਗੇ ਤੁਸੀਂ?
ਹਾਂਜੀ ਹਾਂ, ਪਾਣੀ ਘਟ ਗਿਆ ਜੀ, ਬਸ ਉਹ ਮਤਲਬ ਕਿ ਊਂ ਹੜ੍ਹਾਂ ਦੀ ਮਾਰ 'ਚ ਉਹ ਆਏ ਹੋਏ ਨੇ ਪਹਿਲਾਂ।
ਠੀਕ ਹੈ।
ਹਾਂਜੀ।
ਸੰਪਰਕ ਤੁਹਾਡਾ ਕਿਵੇਂ ਹੋਇਆ ਉਹਨਾਂ ਨਾਲ ਕੋਈ?
ਸੰਪਰਕ ਬਸ ਇੱਦਾਂ ਹੀ ਜੀ, ਅਸੀਂ ਮਤਲਬ ਕਿ ਇਹ ਸਾਡੇ ਜਿੰਨੇ ਵੀ ਅਸੀਂ ਪਿੰਡੋਂ ਵੀ ਲਾ ਲਓ ਜਾਂ ਸਾਡਾ ਵੀ ਜੋ ਸੀ ਸਾਡਾ, ਅਸੀਂ ਇਹ ਤੁਰੇ ਸੀ ਵੀ ਆਪਾਂ ਇਹ ਨਹੀਂ ਹੈਗਾ ਵੀ ਜਿੱਧਰ ਨੂੰ ਪਾਣੀ ਆ ਲਿਆ ਆਪਾਂ ਉੱਧਰ ਨੂੰ ਜਾਈਏ, ਕਿਉਂਕਿ ਉੱਧਰ ਨੂੰ ਹੁਣ ਹਰੇਕ ਜਾ ਰਿਹਾ ਜੀ, ਜਿੱਥੇ ਪਿੱਛੇ ਨਹੀਂ ਆ ਕੇ ਪਾਣੀ ਮੁੜ ਗਿਆ ਉੱਥੇ ਅਸੀਂ ਫਿਰ ਇੱਦਾਂ ਗਾਹਾਂ ਦੀ ਗਾਹਾਂ ਅਸੀਂ ਸੰਪਰਕ ਕਰਿਆ ਜੀ। ਪਹਿਲਾਂ ਅਸੀਂ ਇੱਥੇ ਆਪਣਾ ਬੇਗੋਵਾਲ ਸੰਪਰਕ ਕਰਿਆ ਜੀ, ਉਦੋਂ ਗਾਹਾਂ ਗਾਹਾਂ ਜਿਵੇਂ ਜਿਵੇਂ ਸਾਨੂੰ ਸੰਪਰਕ ਹੋਇਆ ਜੀ। ਹੁਣ ਉੱਥੋਂ ਸਾਨੂੰ ਉਹ ਪਿੰਡ 'ਚੋਂ ਹੋਇਆ, ਉਹ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਵੀ ਅਸੀਂ ਇੱਕ ਜਗ੍ਹਾ ਰਾਸ਼ਨ ਨਹੀਂ ਲਾਵਾਂਗੇ, ਤੁਸੀਂ ਆਪਦੀ ਸਰਦਾ ਮੁਤਾਬਕ ਤੁਹਾਨੂੰ ਜਿਵੇਂ ਲੱਗਿਆ ਵੀ ਹਾਂ ਇਹਨਾਂ ਨੂੰ ਇੰਨੇ ਦੀ ਲੋੜ ਹੈ, ਇਹਨਾਂ ਨੂੰ ਇੰਨੇ, ਉਸ ਹਿਸਾਬ ਨਾਲ ਤੁਸੀਂ ਸੇਵਾ ਕਰਨੀ।
ਠੀਕ ਹੈ।
ਹਾਂਜੀ।
ਬਿਲਕੁਲ। ਕੀ ਕਹਿਣਾ ਚਾਹੋਗੇ ਜਿਹੜੇ ਹੋਰ ਵੀ ਰਾਸ਼ਨ ਲੈ ਕੇ ਜਾ ਰਹੇ ਵੀ ਸੰਪਰਕ ਕਰਕੇ ਜਾਣਾ ਚਾਹੀਦਾ?
ਹਾਂਜੀ ਹਾਂ, ਬਿਲਕੁਲ ਸੰਪਰਕ ਕਰਕੇ ਜਾਓ, ਕਿਉਂਕਿ ਨਹੀਂ ਤਾਂ ਉਹ ਕੋਈ ਇਹ ਨਹੀਂ ਜੀ ਆਪਾਂ ਰੋਡਾਂ 'ਤੇ ਲਾਇਆ ਜੀ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਜੀ। ਉਹੀ ਆਪਾਂ ਇੱਕ ਜਾਂ ਫੋਟੋਆਂ ਲਈ ਜਾਏ ਜਾਈਏ ਲੈ ਕੇ 10 ਰੁਪਏ ਦਾ ਸਮਾਨ ਹੈ ਨਾ ਜੀ, ਉਹ ਜਾਏ ਜੀ, ਉਹ ਵੀ ਚੀਜ਼ ਵਧੀਆ ਹੈਗੀ। ਪਰ ਸੇਵਾ ਕਰੋ, ਜ਼ਰੂਰ ਕਰੋ, ਪਰ ਇਹ ਹੈ ਵੀ ਜਿੱਧਰੋਂ ਹੁਣ ਪਾਣੀ ਵਾਪਸ ਮੁੜ ਰਿਹਾ ਤਕਰੀਬਨ ਉੱਧਰ ਵੀ ਜਾਓ ਨਾ ਜੀ, ਉਹਨਾਂ ਨੂੰ ਵੀ 6 ਮਹੀਨੇ ਹਜੇ ਹੋਰ ਲੋੜ ਹੈਗੀ। ਹਾਂਜੀ।
ਬਿਲਕੁਲ। ਹੁਣ ਤਿਆਰੀ ਹੈ ਪੂਰੀ ਤੁਹਾਡੀ?
ਹਾਂਜੀ, ਤਿਆਰੀ ਹੈ ਜੀ, ਨੌਜਵਾਨਾਂ 'ਚ ਜੋਸ਼ ਪੂਰਾ ਜੀ ਤੇ ਬਹੁਤ ਸਾਥ ਦਿੱਤਾ ਜੀ ਸਾਨੂੰ ਪਿੰਡ ਨੇ ਤੇ ਰੈੱਡ ਐਪਲ ਟੀਮ ਨੇ ਜੀ ਤੇ ਸਾਡੇ NRI ਭਰਾਵਾਂ ਨੇ। ਹਾਂਜੀ।